ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਆ? ਉਮੀਦ ਕਰਦੇ ਵੀ ਸਾਰੇ ਭੈਣ ਭਰਾ ਠੀਕ ਹੋਣਗੇ। ਸਤਿ ਸ੍ਰੀ ਅਕਾਲ ਬੁਲਾ ਬਾਬੂ।
ਸਤਿ ਸ੍ਰੀ ਅਕਾਲ।
ਗੱਡੀ ਤੂੰ ਵੀ ਸਤਿ ਸ੍ਰੀ ਅਕਾਲ ਬੁਲਾ। ਸਤਿ ਸ੍ਰੀ ਅਕਾਲ ਬੁਲਾ ਲੈ ਇੱਧਰ ਨੂੰ ਮੂੰਹ ਕਰਕੇ।
ਸਤਿ ਸ੍ਰੀ ਅਕਾਲ।
ਹੋਰ ਬਾਈ ਕੀ ਹਾਲ ਚਾਲ ਆ? ਉਮੀਦ ਕਰਦਾ ਵੀ ਸਾਰੇ ਮੇਰੇ ਭੈਣ ਭਰਾ ਠੀਕ ਠਾਕ ਹੋਣਗੇ। ਵੀਰੇ, ਵੀਡੀਓ ਨੂੰ ਸ਼ੇਅਰ ਸ਼ੂਰ ਕਰ ਦਿਆ ਕਰੋ ਯਾਰ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਮੇਰੇ ਭਰਾ ਨੇ ਨਹੀਂ ਕੀਤਾ। ਬਾਈ ਕੱਲ੍ਹ ਕੀਤਾ ਇਹ ਕੱਦੂ, ਤੇ ਕੱਲ੍ਹ ਖਾਣੀ ਕਿਆਰੇ 'ਚ ਪਾਣੀ ਜ਼ਿਆਦੇ ਸੀਗਾ ਤੇ ਧੌੜੀਆਂ ਦੀਂਹਦੀਆਂ ਨਹੀਂ ਸੀਗੀਆਂ, ਤੇ ਆ ਹੁਣ ਪਾਣੀ ਮਾੜਾ ਜਿਹਾ ਘਟਿਆ ਤੇ ਹੁਣ ਆ ਦਿਸਣ ਲੱਗੀਆਂ ਆਹ ਦੇ। ਹੁਣ ਆ ਲੱਗੇ ਹੋਏ ਆ ਇਹਨਾਂ ਨੂੰ ਧੌੜੀਆਂ ਨੂੰ। ਉੱਚਾ ਥਾਂ ਸੀ ਆਹ, ਅੱਗੇ ਪਤਾ ਨਹੀਂ ਲੱਗਦਾ ਸੀ ਉੱਚੇ ਥਾਂ ਦਾ, ਪਾਣੀ ਜ਼ਿਆਦੇ ਸੀ ਬਸ।
ਮੈਂ ਕਹਿੰਦਾ ਉੱਥੋਂ ਬੂਟੇ ਬਾਬਾ ਪੱਟ ਲੈਂਦੇ ਆ।
ਕਿਹੜੇ?
ਉਹ ਵਾਲੇ।
ਉਹ ਕਿਹੜਾ, ਕੀ ਕਹਿੰਦੇ ਤੈਨੂੰ ਯਾਰ ਬੂਟੇ?
ਬੂਟੇ ਕੱਟ।
ਕੱਲ੍ਹ ਉੱਥੋਂ ਇੱਥੋਂ ਆਪਾਂ, ਸੱਚ ਡੇਕਾਂ ਪੱਟ ਕੇ ਲਿਜਾਣੀਆਂ ਯਾਰ ਆਪਾਂ। ਇੱਥੇ ਲੱਗੀਆਂ ਹੋਈਆਂ।
ਕੱਲ੍ਹ?
ਕੱਲ੍ਹ ਇੱਕ ਪੱਟ ਕੇ ਲਗਿਆ, ਉਹ ਸੁੱਕ ਗਈ, ਸੁੱਕ ਕੇ ਦੁਬਾਰਾ ਹੋਣੀ ਆ ਉਹ। ਆਹ ਵੀ ਲੱਕੜ ਹੀ ਸੱਟ ਚੱਕ ਕੇ, ਉਹ ਇਹਦੇ ਨਾਲ ਪਈ ਵੱਟ ਦੇ। ਇਹ ਗਾਣੇ ਤੋਂ ਬਗੈਰ ਨਹੀਂ ਇਹ ਕਹੀ ਚੱਲਦੀ, ਹੈ ਨਾ? ਹੈ ਬਾਈ? ਗਾਣੇ ਤੋਂ ਬਗੈਰ ਕਹੀ ਚੱਲਦੀ ਨਹੀਂ?
ਨਹੀਂ।
ਪਹਿਲਾਂ ਗਾਣੇ ਤੇ ਹੀ ਚੱਲਦਾ ਇਹ, ਹੈ ਨਾ?
ਸਾਰਾ ਕੁਝ ਗਾਣੇ ਤੇ, ਪਰ ਇੱਕ ਚੀਜ਼ ਨਹੀਂ ਗਾਣੇ ਤੇ ਚੱਲਦੀ, ਖਾਣਾ।
ਕਿਹੜਾ?
ਖਾਣਾ, ਰੋਟੀ।
ਗਾਣੇ ਤੇ ਬਾਈ ਚੱਲਦਾ ਵਾ, ਗਾਣੇ ਤੋਂ ਬਿਨਾਂ ਇਹ ਕਹੀ ਨਹੀਂ ਚੱਲਦੀ ਇਹਦੀ। ਥੋੜ੍ਹਾ ਟੱਪਾ ਭਰ ਬਾਈ, ਥੋੜ੍ਹਾ।
ਕੁਛ ਵੀ ਕੰਮ ਕਰਨਾ ਹੋਵੇ ਬਸ ਗਾਣਾ।
ਤੂੰ ਬਹੁਤ ਜ਼ਿਆਦਾ ਮਿੱਟੀ ਚੱਕਦਾ ਵਾ।
ਇੱਧਰ ਤੇ ਹੱਲ ਵੀ ਪਾਉਣਾ, ਫਿਰ ਗਾਣਾ, ਗਾਣਾ।
ਹਾਂ ਹਾਂ, ਗਾਣਾ ਤਾਂ ਫਿਰ ਤੈਨੂੰ ਪਤਾ ਹੀ ਆ।
ਉਹਦੇ ਤੇ ਮੇਰੇ ਬਸ ਹੋਰ ਹੀ ਆ।
ਇਹ ਪਹਿਲਾਂ ਗਾਣਾ ਲਾਊਗਾ, ਫੇਰ ਕਹੀ ਚੱਲਦੀ ਆ ਬਾਈ। ਹਾਂ। ਚਲੋ ਠੀਕ ਆ, ਸਾਰੇ ਮੇਰੇ ਭਰਾਵਾਂ ਨੂੰ ਪਿਆਰ ਭਰੀ ਦੁਬਾਰਾ ਸਤਿ ਸ੍ਰੀ ਅਕਾਲ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਸ਼ੇਅਰ ਕਰਿਓ। ਧੰਨਵਾਦ।